ਓਏ ਆ ਗਿਆ, ਓਏ ਆ ਗਿਆ। ਇਸ ਵੇਲੇ ਪਾਰਾ ਕਬੱਡੀ ਚਾਰ ਜਾਫੀਆਂ ਦੇ ਵਿੱਚੋਂ ਹੁਣ ਕੌਣ ਬੱਲੇ ਬੱਲੇ ਕਰਵਾਉਂਦਾ? ਗੱਲ ਸਮੇਂ ਦੀ। ਮੱਲੀਆਂ ਵਾਲਾ, ਛੰਨਾ ਵਾਲਾ, ਨਾਲ ਸਾਹੋਗੇ ਵਾਲਾ, ਆਹ ਕੋਟਲੀ ਗਾਜਰਾਂ ਵਾਲਾ। ਲੈ ਵੀ ਯਾਦ ਸਾਂਭ ਲਾ ਜੇ ਸਾਂਭ ਸਕਦਾ ਹੈ, ਇਹਨੇ ਉੱਡ ਜਾਣਾ ਏ। ਕਮਾਲ ਕਮਾਲ ਕਮਾਲ, ਹੋ ਗਿਆ, ਹੋ ਗਿਆ, ਹੋ ਗਿਆ। ਵਾਹ ਵੇ ਜੀਵਨ ਹੈ। ਦਰਸ਼ਕ ਵੀਰੋ, ਮੈਚ ਵਧੀਆ ਲੱਗਦਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਕਿ ਨਾ ਟੁੱਟੇ ਤੇ ਨਾ ਟੁੱਟਣੇ ਐਸੇ ਰਿਕਾਰਡ ਬਣਾਉਂਦਾ ਏ।
ਸਿਰਾ ਲੱਗਿਆ ਪਿਆ ਹੈ।
ਜਿੱਥੇ ਹੋਵੇ ਕੰਪੀਟੀਸ਼ਨ ਜੱਟ ਉੱਥੇ ਸਿੰਘ ਫਸਾਉਂਦਾ ਏ। ਆਓ ਜਿੱਥੇ ਹੋਵੇ ਕੰਪੀਟੀਸ਼ਨ ਜੱਟ ਉੱਥੇ ਸਿੰਘ ਫਸਾਉਂਦਾ ਏ। ਸੁਲਤਾਨ ਕਬੱਡੀ ਪਾਉਂਦਾ ਏ। ਆਓ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਖਿਡਾਰੀ? ਮਹਿਮਦ ਵਾਲੀਆ, ਮਹਿਮਦ ਵਾਲੀਆ ਲਵਲੀ।
ਨਾਮ ਹੈ ਡੇਰਾ ਬਾਬਾ ਨਾਨਕ ਦੀ ਧਰਤੀ ਹੈ, ਲਾਗੇ ਹੀ ਹਵੇਲੀਆਂ ਪਿੰਡ ਹੈ ਇਸ ਨੌਜਵਾਨ ਦਾ ਹੈ। ਪਰ ਦੂਸਰੇ ਪਾਸੇ ਪਟਿਆਲੇ ਵਾਲਾ ਹੈ। ਮਰ ਜਾਣਾ ਮਾਲਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ, ਪਰ ਮਾਝੇ ਦਾ ਮਝੈਲ ਕਮਾਲ ਕਰਦਾ ਹੋਇਆ ਹੈ। ਆਹ ਨੌਜਵਾਨ ਕਹਿੰਦੇ ਪਾਲੀ ਹੈ ਛੰਨਾ ਵਾਲਾ, ਪਹਿਲੀ ਵਾਰ ਕਹਿੰਦੇ ਇੱਕ ਸੌ ਪਚਵੰਜਾ ਪਾਉਂਡ ਦੇ ਵਿੱਚ ਖੇਡਣ ਦੇ ਲਈ ਪੁੱਜਿਆ। ਲੱਭੀ ਨੰਗਲ ਉਹਨਾਂ ਦੀ ਬਦੌਲਤ, ਗੁਰਦੀਪ ਉਹਨਾਂ ਦੀ, ਇਕਬਾਲ ਹਰੀਪੁਰੀਏ ਨਾਲ ਪਿਆਰ ਹੈ ਇਸ ਨੌਜਵਾਨ ਦਾ। ਸਾਹਮਣੇ ਨੌਜਵਾਨ ਦੀ ਪਈ ਹੋਈ ਰੇਡ ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਨੌਜਵਾਨ ਖਡੂਰ ਸਾਹਿਬ ਵਾਲਾ ਹੈ? ਆਹ ਸੀਚੇ ਵਾਲੀ ਹੈ, ਨਾਲ ਵੇਖਦਾ ਵੀ ਇਸ ਵੇਲੇ ਵਾਹਿਗੁਰੂ ਨਾਲ ਮੁਕਾਬਲਾ ਕਰਕੇ ਵਿਨ ਮਾਨ ਸਨਮਾਨ ਕੀਤਾ ਜਾਵੇਗਾ। ਪ੍ਰੇਮ ਝਨੇਰ ਪੁੱਜਾ ਹੋਇਆ ਅੱਜ ਦੇ ਮੇਲੇ ਤੇ। ਸ਼ੇਰਪੁਰੀਏ ਗੁੱਕ ਦੇ ਵੱਡੀ ਜ਼ਿੰਮੇਵਾਰੀ, ਸੇਵਕ ਦੇ ਪੁੱਤਰ ਦਾ ਅੱਜ ਗੋਲਡ ਮੈਡਲ ਨਾਲ ਮਾਨ ਸਨਮਾਨ ਕੀਤਾ ਜਾਣਾ। ਜਿੰਨੇ ਵੀ ਕਬੱਡੀ ਦੇ ਸਟਾਰ ਆਏ ਹੈ ਗੱਜਣ ਵਾਲੀ ਗੀਚੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਮੰਦਰ ਨਹੀਂ ਮੰਨਦਾ ਗੱਲ ਵਾਲਾ ਹੈ, ਕਹਿੰਦਾ ਵੀ ਨੰਬਰ ਇਸ ਲਈ ਰੇਡਰ ਦੇ ਹਿੱਸੇ ਜਾ ਜੁੜਿਆ। ਬੰਟੀ ਕਹਿੰਦਾ ਵੀ ਰੁਕ ਜਾਓ ਨੌਜਵਾਨੋ, ਮੈਨੂੰ ਪਾਉਣ ਦਿਓ ਕਬੱਡੀ। ਆਹ ਟਿੱਬੇ ਵਾਲਾ ਸੀਤਲ ਸਿੰਘ ਜੀ ਪੁੱਜੇ ਹੋਏ ਐ, ਮਾਣ ਕਰਦੇ ਇਸ ਨੌਜਵਾਨ ਦੀ ਖੇਡ ਤੇ। ਆਹ ਨੌਜਵਾਨ ਦਾ ਬੋਲਿਆ ਹੋਇਆ ਧਾਵਾ ਹੈ। ਚਾਰ ਜਾਫੀਆਂ ਵਿੱਚੋਂ ਹੁਣ ਕੌਣ ਠੱਲੇਗਾ? ਸਾਹੋਗੇ ਵਾਲਾ ਸਾਹਮਨ ਜੀ ਉਹਨਾਂ ਦਾ, ਸੁਖਮਨ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਪਿੰਦਰ ਸੰਧੂ ਉਹਨਾਂ ਦਾ ਤੇ ਗੋਰੇ ਸੰਧੂ ਦਾ, ਐਲਐਮਟੀ ਟਰੱਕਿੰਗ ਵਾਲੇ ਦਾ, ਉਹਦਾ ਵੀ ਵੱਡਾ ਯੋਗਦਾਨ। ਆਹ ਵੜਿੰਗ ਪਿੰਡ ਹੈ। ਕੈਂਚੀ ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ ਮਿੱਤਰੋ। ਆਹ ਲੁੱਦਰ ਨੂੰ ਜੱਫਾ ਲੱਗਣ ਲੱਗਿਆ ਇਸ ਵੇਲੇ। ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ। ਇਹ ਆ ਸੱਤੂ ਖਡੂਰ ਸਾਹਿਬ ਵਾਲਾ ਹੈ। ਬੱਲੇ ਬੱਲੇ ਕਰਵਾ ਗਿਆ ਤੇ ਗੱਜਣ ਆ ਗਿਆ ਕਕਰਾਲੀ ਸਾਹਿਬ।
ਲਓ ਗੱਜਣ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਵੀ ਰੇਡ ਪਾਣੀ ਮੈਦਾਨ ਦੇ ਵਿੱਚ ਫਿਰ ਵਧਿਆ ਹੋਇਆ ਹੈ। Empire Luxury Homes and Construction ਟੱਕੋ ਸਟੱਕੋ ਵਾਲੇ ਸਾਡੇ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਕੱਪ ਲਈ, ਉਹਨਾਂ ਦਾ ਧੰਨਵਾਦ ਹੈ। ਆਓ ਛੰਨਾ ਵਾਲਾ ਪਾਲੀ ਕਬੱਡੀ ਪਾ ਰਿਹਾ ਹੈ। ਬਲਜੀਤ ਬਾਸੀ ਬਾਈ ਸਤੰਬਰ ਰੋਜ਼ਵਿਲ ਸੈਕਰਾਮੈਂਟੋ, ਕੁਲਵਿੰਦਰ ਸੁ- ਕੁਲਵੰਤ ਸੁੰਨੜ।
ਅਠਾਈ ਸਤੰਬਰ ਬੇਕਰਫੀਲਡ ਦੇ ਕੱਪ ਲਈ ਸੱਦੇ ਲਾ ਰਹੇ ਹੈ, ਪਰ ਛੰਨਾ ਵਾਲਾ ਪਾਲੀ ਇਹ ਹੈ ਪੰਮਾ ਮਹੋੜੀ ਪਿੰਡ।
ਮੈਦਾਨ ਦੇ ਵਿੱਚ ਟਿੱਬੇ ਵਾਲੇ ਦੀ ਪਈ ਹੋਈ ਰੇਡ, ਚਾਰ ਜਾਫੀ ਵੈਨਕੂਵਰ ਦੀ ਟੀਮ ਦੇ ਤਿਆਰ ਨੇ। ਆਹ ਅਮਰਤ ਛੰਨਾ ਵਾਲਾ ਬੰਟੀ ਨੂੰ ਜੱਫਾ ਲਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਇਸ ਵੇਲੇ ਵੈਨਕੂਵਰ ਦੀ ਟੀਮ ਸਨੀ ਸੋਤੇ ਉਹਨਾਂ ਦੀ, ਗਿਆਨ ਬਣੇਗੋ ਉਹਨਾਂ ਦੀ, ਆਹ ਵੇਖਦਾ ਵੀ ਬਿੱਟੂ ਸੰਧੂ ਉਹਨਾਂ ਦੀ ਟੀਮ। ਮੇਰੇ ਵੀਰੋ, ਐਨ ਮੁੰਡਾ ਅਮਰਤ ਪਟਿਆਲੇ ਵਾਲਾ ਹੈ। ਬੱਲੇ ਬੱਲੇ ਕਰਵਾ ਰਿਹਾ ਹੈ, ਸਿਰਾ ਲਾ ਰਿਹਾ ਹੈ ਵੈਨਕੂਵਰ ਦੀ ਖੇਡ ਕਲੱਬ ਲਈ। ਪਰ ਬੰਟੀ, ਤਾੜੀਆਂ ਜ਼ੋਰਦਾਰ ਤਾੜੀਆਂ ਮਾਰ ਦਿਓ।